Congress ਨੇਤਾ ਰਾਹੁਲ ਗਾਂਧੀ ਨੇ ਵੋਟਰ ਲਿਸਟ ਵੈਰੀਫਿਕੇਸ਼ਨ 'ਚ ਗੜਬੜੀਆਂ ਤੇ ਪ੍ਰੈਜੈਂਟੇਸ਼ਨ ਦਿੱਤੀ। ਸਕਰੀਨ ਤੇ ਮਹਾਰਾਸ਼ਟਰ ਅਤੇ ਕਰਨਾਟਕਾ ਦੀ ਵੋਟਰ ਸੂਚੀ ਦਿਖਾਉਂਦੇ ਹੋਏ ਇਹਨਾਂ ਦੋਨਾਂ ਸੂਬਿਆਂ ਦੀਆਂ ਵੋਟਰ ਲਿਸਟ 'ਚ ਫਰਜ਼ੀ ਵੋਟਰਸ ਦਾ ਆਰੋਪ ਲਾਇਆ।
He votes in booth number four fifty-eight, same person. He votes again in booth number four fifty-nine, same person. Go down. And then this gentleman goes Karnataka, Uttar Pradesh, Karnataka and Maharashtra.
Rahul ਨੇ ਦਾਅਵਾ ਕੀਤਾ ਕਿ ਮਹਾਰਾਸ਼ਟਰ 'ਚ ਪੰਜ ਮਹੀਨੇ 'ਚ ਵੱਡੀ ਸੰਖਿਆ 'ਚ ਨਵੇਂ ਵੋਟਰ ਜੁੜੇ। ਮਹਾਰਾਸ਼ਟਰ ਵਿਧਾਨ ਸਭਾ 'ਚ VOTING ਦੇ ਦਿਨ ਸ਼ਾਮ ਪੰਜ ਵਜੇ ਤੋਂ ਬਾਅਦ VOTING 'ਚ ਤੇਜ਼ੀ ਨਾਲ ਇਜ਼ਾਫਾ ਹੋਇਆ।
All the people who have voted multiple times in Karnataka. That's the names, that's their addresses, that's the polling booths where they registered to vote.
Rahul Gandhi ਦੀ ਇਹ ਪ੍ਰੈਜੈਂਟੇਸ਼ਨ ਅਜਿਹੇ ਸਮੇਂ ਸਾਹਮਣੇ ਆਈ ਹੈ ਜਦੋਂ ਕਈ ਰਾਜਾਂ 'ਚ ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹੁਣ ਦੇਖਣਾ ਹੋਏਗਾ ਕਿ ਚੋਣ ਕਮਿਸ਼ਨ ਇਸ ਤੇ ਕੀ ਪ੍ਰਤੀਕਿਰਿਆ ਦਿੰਦਾ ਹੈ। ਤੇ ਪੰਦਰਾਂ ਅਗਸਤ ਨੂੰ ਲੈ ਕੇ ਸੁਰੱਖਿਆ ਏਜੰਸੀਆਂ ਨੇ ਦਿੱਲੀ 'ਚ ਹਾਈ ਅਲਰਟ ਜਾਰੀ ਕੀਤਾ। ਖਾਲਿਸਤਾਨੀ ਸਮਰਥਕ ਆਤੰਕੀ ਸੰਗਠਨ ਸਿੱਖਸ ਫਾਰ ਜਸਟਿਸ ਤੇ ਇਸ ਦੇ ਸਲੀਪਰ ਸੈੱਲ ਵੱਲੋਂ ਦਿੱਲੀ 'ਚ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਖੁਫੀਆ ਸੂਤਰਾਂ ਦੀ ਮੰਨੀਏ ਤਾਂ ਸੀਮਾ ਪਾਰ ਤੋਂ ਹਥਿਆਰਾਂ ਦੀ ਖੇਪ ਦਿੱਲੀ ਨੂੰ ਨਿਸ਼ਾਨਾ ਬਣਾਉਣ ਦੇ ਲਈ ਭੇਜੀ ਜਾ ਰਹੀ ਹੈ। ਇਸ ਵਿੱਚ ਏ ਕੇ ਸੰਤਾਲੀ ਰਾਈਫਲ ਤੇ R D X hand grenade ਸ਼ਾਮਿਲ ਨੇ। ਇਸ ਕਾਰਨ ਦਿੱਲੀ ਪੁਲਿਸ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਸਪੈਸ਼ਲ ਸੈੱਲ ਨੂੰ ਵਿਸ਼ੇਸ਼ ਤੌਰ ਤੇ ਸਿੱਖਸ ਫਾਰ ਜਸਟਿਸ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖਣ ਲਈ ਖਾਸ ਨਿਰਦੇਸ਼ ਦਿੱਤੇ ਗਏ ਨੇ। ਸੂਤਰਾਂ ਦੇ ਮੁਤਾਬਕ ਸਿੱਖਸ ਫਾਰ ਜਸਟਿਸ ਦੇ ਇਸ਼ਾਰੇ ਤੇ ਇਸ ਦੇ ਸਲੀਪਰ ਸੈੱਲਜ਼ ਪੰਦਰਾਂ ਅਗਸਤ ਦੇ ਮੌਕੇ ਤੇ ਲਾਲ ਕਿਲਾ, ਮੈਟਰੋ ਸਟੇਸ਼ਨ ਤੇ ਹੋਰ ਸੰਵੇਦਨਸ਼ੀਲ ਥਾਵਾਂ ਤੇ ਪ੍ਰੋ ਖਾਲਿਸਤਾਨ ਨਾਅਰੇ ਲਿਖ ਕੇ ਜਾਂ ਹੋਰ ਗਤੀਵਿਧੀਆਂ ਦੇ ਜ਼ਰੀਏ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਕਰ ਸਕਦੇ ਨੇ। ਇਹ ਸੰਗਠਨ ਪਹਿਲਾਂ ਵੀ ਦਿੱਲੀ ਮੈਟਰੋ ਸਟੇਸ਼ਨਾਂ ਤੇ ਦਿੱਲੀ ਬਣੇਗਾ ਖਾਲਿਸਤਾਨ ਤੇ ਖਾਲਿਸਤਾਨ ਜ਼ਿੰਦਾਬਾਦ ਵਰਗੇ ਨਾਅਰੇ ਲਿਖ ਕੇ ਵਿਵਾਦ ਪੈਦਾ ਕਰ ਚੁੱਕਿਆ ਹੈ। ਇਹਤਿਆਤਨ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ, ਕ੍ਰਾਈਮ ਬ੍ਰਾਂਚ ਤੇ ਸਾਰੀਆਂ ਜ਼ਿਲ੍ਹਾ ਇਕਾਈਆਂ ਨੂੰ ਸੰਵੇਦਨਸ਼ੀਲ ਥਾਵਾਂ ਤੇ ਕਰੜੀ ਨਿਗਰਾਨੀ ਰੱਖਣ ਦੇ ਨਿਰਦੇਸ਼ ਦਿੱਤੇ ਗਏ ਨੇ। ਮੈਟਰੋ ਸਟੇਸ਼ਨਾਂ, ਲਾਲ ਕਿਲਾ, ਇੰਡੀਆ ਗੇਟ ਤੇ ਹੋਰ ਭੀੜ-ਭਾੜ ਵਾਲੇ ਇਲਾਕਿਆਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਸੀਸੀਟੀਵੀ ਫੁਟੇਜ ਦੀ ਨਿਗਰਾਨੀ ਤੇ ਹੋਰ ਸ਼ੱਕੀ ਗਤੀਵਿਧੀਆਂ ਤੇ ਤੁਰੰਤ ਕਾਰਵਾਈ ਦੇ ਲਈ ਵਿਸ਼ੇਸ਼ ਟੀਮਾਂ ਗਠਿਤ ਕੀਤੀਆਂ ਗਈਆਂ ਨੇ। ਤੇ ਜੰਮੂ ਕਸ਼ਮੀਰ ਦੇ ਉਧਮਪੁਰ ਦੇ ਵਿੱਚ ਸੀਆਰਪੀਐਫ ਦੀ ਗੱਡੀ ਦੋ ਸੌ ਫੁੱਟ ਡੂੰਘੀ ਖੱਡ 'ਚ ਡਿੱਗ ਪਈ। ਹਾਦਸਾ ਬਸੰਤਗੜ੍ਹ ਇਲਾਕੇ 'ਚ ਹੋਇਆ, ਜਿੱਥੇ ਇਸ ਭਿਆਨਕ ਹਾਦਸੇ 'ਚ ਤਿੰਨ ਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪੰਦਰਾਂ ਹੋਰ ਜ਼ਖਮੀ ਨੇ। ਦਰਅਸਲ ਇੱਕ ਸੌ ਸਤਾਸੀਵੀਂ ਬਟਾਲੀਅਨ ਦੀ ਇਹ ਗੱਡੀ ਜਵਾਨਾਂ ਦੇ ਇੱਕ ਦਲ ਨੂੰ ਲੈ ਕੇ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਸੜਕ ਸੰਕਰੀ ਅਤੇ ਢਲਾਣ ਬੇਹੱਦ ਖੜੀ ਸੀ।
ਜਿਸ ਨਾਲ ਵਾਹਨ ਸੰਤੁਲਨ ਗਵਾ ਬੈਠਿਆ ਤੇ ਸਿੱਧਾ ਖੱਡ 'ਚ ਜਾ ਡਿੱਗਿਆ। ਹਾਦਸੇ ਦੇ ਤੁਰੰਤ ਬਾਅਦ ਸਥਾਨਕ ਲੋਕ ਮੌਕੇ ਤੇ ਪਹੁੰਚੇ ਤੇ ਜ਼ਖਮੀ ਜਵਾਨਾਂ ਨੂੰ ਬਾਹਰ ਕੱਢਣ 'ਚ ਮਦਦ ਕੀਤੀ। ਸੈਨਾ ਤੇ ਪ੍ਰਸ਼ਾਸਨ ਦੀਆਂ ਟੀਮਾਂ ਨੇ ਤੇਜ਼ੀ ਨਾਲ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ। ਪੰਜ ਜਵਾਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਨ੍ਹਾਂ ਨੂੰ ਨੇੜੇ ਦੇ ਹਸਪਤਾਲ ਦਾਖਲ ਕਰਾਇਆ ਗਿਆ ਹੈ। ਹਾਦਸੇ ਦੀ ਵਜ੍ਹਾ ਫਿਲਹਾਲ ਵਾਹਨ ਦਾ ਫਿਸਲਣਾ ਮੰਨਿਆ ਜਾ ਰਿਹਾ ਹੈ, ਪਰ ਸਟੀਕ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਨਿਊਜ਼ ਅਠਾਰਾਂ ਦੀ ਮੁਹਿੰਮ ਦਾ ਜ਼ਿਕਰ ਕਰ ਲੈਂਦੇ ਹਾਂ। ਸਾਡੇ ਇਸ ਖਾਸ ਸ਼ੋਅ ਫਰਕ ਤਾਂ ਪੈਂਦਾ ਹੈ ਦੇ ਜ਼ਰੀਏ ਅਸੀਂ ਬੂਟੇ ਲਾਉਣ ਦੀ ਮੁਹਿੰਮ ਨੂੰ ਉਤਸ਼ਾਹਿਤ ਕਰ ਰਹੇ ਹਾਂ ਔਰ ਵੱਡੀ ਗਿਣਤੀ 'ਚ ਸਾਡੇ ਦਰਸ਼ਕ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ, ਆਪਣੇ ਵੀਡੀਓਜ਼ ਬਣਾ ਕੇ ਭੇਜਦੇ ਨੇ ਔਰ ਉਹਨਾਂ ਨੂੰ ਹੋਰ ਉਤਸ਼ਾਹਿਤ ਕਰਨ ਲਈ ਜਾਂ ਹੋਰ ਦਰਸ਼ਕਾਂ ਨੂੰ ਉਤਸ਼ਾਹਿਤ ਕਰਨ ਲਈ ਅਸੀਂ ਲਗਾਤਾਰ ਇਹ ਵੀਡੀਓਜ਼ ਆਪਣੇ ਸ਼ੋਅ ਦੇ ਵਿੱਚ ਦਿਖਾਉਣੇ ਆ ਤਾਂ ਕਿ ਵੱਧ ਤੋਂ ਵੱਧ ਲੋਕ ਵਾਤਾਵਰਣ ਦੇ ਮੁੱਦੇ ਤੇ ਇਸ ਦੇ ਨਾਲ ਜੁੜ ਸਕਣ। ਇੱਕ ਜੁਆਇੰਟ ਐਫਰਟ ਹੈ ਐਫਰਟ ਹੈ ਇੱਕ ਸਾਂਝਾ ਉਪਰਾਲਾ ਹੈ ਤਾਂ ਕਿ ਵਾਤਾਵਰਣ ਨੂੰ ਅਸੀਂ ਬਚਾ ਸਕੀਏ। ਕੁਝ ਦਰਸ਼ਕਾਂ ਨੇ ਸਾਨੂੰ ਵੀਡੀਓ ਭੇਜੇ ਨੇ, ਦੇਖਦੇ ਹਾਂ।
ਰੁੱਖਾਂ ਨੂੰ ਫਰਕ ਤਾਂ ਪੈਂਦਾ ਏ।
ਬੂਟਾ ਲਾਉਣ ਨਾਲ
ਇੱਕ ਬੂਟਾ
ਫਰਕ ਪੈਂਦਾ।
ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਸੌ ਸੁੱਖ, ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ, ਇਸ ਲਈ ਵੱਧ ਤੋਂ ਵੱਧ ਰੁੱਖ ਲਗਾਓ।
ਇੰਡੀਅਨ ਸਕੂਲ ਦੇ ਨੇਵਲ ਕੈਡਿਟਸ ਵੱਲੋਂ ਸਕੂਲ ਵਿੱਚ ਪੌਦੇ ਲਗਾਏ ਗਏ, ਕਿਉਂਕਿ ਇੱਕ ਪੌਦਾ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਤਾਂ ਹਰ ਸ਼ਖਸ ਨੂੰ ਘੱਟੋ ਘੱਟ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਹੈ, ਕਿਉਂਕਿ ਹਰ ਇੱਕ ਛੋਟੀ ਜਿਹੀ ਕੋਸ਼ਿਸ਼ ਨਾਲ ਵੀ ਫਰਕ ਤਾਂ ਪੈਂਦਾ ਹੈ। ਇਸ ਸ਼ੋਅ 'ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
अपने अपने किसानों के, पशुपालकों के और मछुआरे भाई बहनों के हितों के साथ कभी भी समझौता नहीं करेगा। और मैं जानता हूं, व्यक्तिगत रूप से मुझे बहुत बड़ी कीमत चुकानी पड़ेगी, लेकिन मैं इसके लिए तैयार हूं। मेरे देश के किसानों के लिए, मेरे देश के मछुआरों के लिए, मेरे देश के पशुपालकों के लिए आज भारत तैयार है।
ਤਾਂ ਡੋਨਲਡ ਟਰੰਪ ਦੇ ਟੈਰਿਫ ਬੰਬ ਵਾਲੇ ਫੈਸਲੇ ਦੇ ਵਿਚਾਲੇ ਪ੍ਰਧਾਨ ਮੰਤਰੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਆਪਣੇ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਖੜੇ ਹਾਂ, ਮੈਨੂੰ ਇਸ ਦੀ ਕੀਮਤ ਚੁਕਾਉਣੀ ਪਵੇਗੀ, ਉਸ ਦੇ ਲਈ ਵੀ ਤਿਆਰ ਹਾਂ। ਕਿਸਾਨਾਂ ਦੇ ਹਿੱਤਾਂ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਹੋਵੇਗਾ।
ਸਾਡੇ ਨਾਲ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news18 punjab ਤੇ। ਰਾਜੇਵਾਲ ਸਾਹਿਬ, ਤੁਸੀਂ ਵੀ ਬਿਆਨ ਸੁਣਿਆ ਹੋਵੇਗਾ, ਪ੍ਰਧਾਨ ਮੰਤਰੀ ਦੇ ਵੱਲੋਂ ਕਿਸਾਨਾਂ ਦੇ ਸੰਦਰਭ ਦੇ ਵਿੱਚ ਬਹੁਤ ਵੱਡਾ ਬਿਆਨ ਦਿੱਤਾ ਗਿਆ ਹੈ। ਇਹ ਬਿਆਨ ਉਸ ਵੇਲੇ ਦਿੱਤਾ ਗਿਆ ਜਦੋਂ ਕਿ ਰਾਸ਼ਟਰਪਤੀ ਅਮਰੀਕਾ ਦੇ ਵੱਲੋਂ ਪੱਚੀ ਫੀਸਦ ਦਾ ਹੋਰ ਟੈਰਿਫ ਲਗਾਇਆ ਗਿਆ, ਤਾਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਆਪਣੇ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਖੜੇ ਹਾਂ, ਮੈਨੂੰ ਇਸ ਦੀ ਕੀਮਤ ਚੁਕਾਉਣੀ ਪਵੇਗੀ ਤਾਂ ਉਸ ਦੇ ਲਈ ਵੀ ਤਿਆਰ ਹਾਂ। ਤੁਸੀਂ ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਚੰਗੀ ਗੱਲ ਹੈ ਜੇ ਪ੍ਰਧਾਨ ਮੰਤਰੀ ਇਦਾਂ ਦਾ ਕੋਈ ਸਟੈਂਡ ਲੈਂਦੇ ਨੇ, ਪਰ ਇੱਕ ਗੱਲ ਸਮਝਣੀ ਚਾਹੀਦੀ ਹੈ, ਅਸੀਂ ਐਵੇਂ ਨਹੀਂ ਲੜ ਰਹੇ।
ਹੂੰ
ਜਿਹੜੇ ਜੀਐਮਓਜ਼ ਨੇ, ਜੈਨੇਟਿਕਲੀ ਮੋਡੀਫਾਈਡ ਜਿਹੜੇ ਸੀਡਸ ਆਉਣਗੇ, ਉਹਨਾਂ ਦਾ ਮਨੁੱਖੀ ਸਿਹਤ ਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਹੈ, ਇਹ ਅੱਜ ਦੇ ਆਮ ਬੰਦਾ ਜਿਹੜਾ ਉਹ ਸਮਝ ਨਹੀਂ ਰਿਹਾ।
ਹੂੰ
ਇਸ ਕਰਕੇ ਸਾਨੂੰ ਇਹ ਪਤਾ ਪਤਾ ਨਹੀਂ ਕਿਹੜਾ ਜੀਨ ਕਿੱਥੋਂ ਲੈ ਕੇ ਕਿਹੜੀ ਕੋਈ ਫਸਲ ਦਾ ਬੀਜ ਡਿਵੈਲਪ ਕਰਨ ਵਾਸਤੇ ਉਹਦੇ ਚ ਇੰਜੈਕਟ ਕੀਤਾ ਹੁੰਦਾ ਹੈ।
ਜੀ ਜੀ
ਇਹ ਇਹਦੇ ਨਾਲ ਸਿਹਤ ਤੇ, ਮਨੁੱਖੀ ਸਿਹਤ ਤੇ ਬਹੁਤ ਮਾੜੇ ਪ੍ਰਭਾਵ ਪੈਂਦੇ ਨੇ, ਉਹਦੇ ਨਾਲ ਪਸ਼ੂਆਂ ਦੇ ਵਾਤਾਵਰਣ ਤੇ ਬਹੁਤ ਅਸਰ ਮਾੜੇ ਪੈਂਦੇ ਨੇ।
ਜੀ
ਇਸ ਕਰਕੇ ਜੀਐਮਓਜ਼ ਤਾਂ ਅਸੀਂ ਕਿਸੇ ਕੀਮਤ ਤੇ।
अपने अपने किसानों के, पशुपालकों के और मछुआरे भाई बहनों के हितों के साथ कभी भी समझौता नहीं करेगा। और मैं जानता हूं व्यक्तिगत रूप से मुझे बहुत बड़ी कीमत चुकानी पड़ेगी, लेकिन मैं इसके लिए तैयार हूं। मेरे देश के किसानों के लिए, मेरे देश के मछुआरों के लिए, मेरे देश के पशुपालकों के लिए आज भारत तैयार है।
ਤਾਂ ਡੋਨਲਡ ਟਰੰਪ ਦੇ ਟੈਰਿਫ ਬੰਬ ਵਾਲੇ ਫੈਸਲੇ ਦੇ ਵਿਚਾਲੇ ਪ੍ਰਧਾਨ ਮੰਤਰੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਆਪਣੇ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਖੜੇ ਹਾਂ, ਮੈਨੂੰ ਇਸ ਦੀ ਕੀਮਤ ਚੁਕਾਉਣੀ ਪਵੇਗੀ, ਉਸ ਦੇ ਲਈ ਵੀ ਤਿਆਰ ਹਾਂ। ਕਿਸਾਨਾਂ ਦੇ ਹਿੱਤਾਂ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਹੋਵੇਗਾ। ਸਾਡੇ ਨਾਲ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news18 punjab ਤੇ। ਰਾਜੇਵਾਲ ਸਾਹਿਬ, ਤੁਸੀਂ ਵੀ ਬਿਆਨ ਸੁਣਿਆ ਹੋਵੇਗਾ, ਪ੍ਰਧਾਨ ਮੰਤਰੀ ਦੇ ਵੱਲੋਂ ਕਿਸਾਨਾਂ ਦੇ ਸੰਦਰਭ ਦੇ ਵਿੱਚ ਬਹੁਤ ਵੱਡਾ ਬਿਆਨ ਦਿੱਤਾ ਗਿਆ ਹੈ। ਇਹ ਬਿਆਨ ਉਸ ਵੇਲੇ ਦਿੱਤਾ ਗਿਆ ਜਦੋਂ ਕਿ ਰਾਸ਼ਟਰਪਤੀ ਅਮਰੀਕਾ ਦੇ ਵੱਲੋਂ ਪੱਚੀ ਫੀਸਦ ਦਾ ਹੋਰ ਟੈਰਿਫ ਲਗਾਇਆ ਗਿਆ, ਤਾਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਆਪਣੇ ਕਿਸਾਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਖੜੇ ਹਾਂ, ਮੈਨੂੰ ਇਸ ਦੀ ਕੀਮਤ ਚੁਕਾਉਣੀ ਪਵੇਗੀ ਤਾਂ ਉਸ ਦੇ ਲਈ ਵੀ ਤਿਆਰ ਹਾਂ। ਤੁਸੀਂ ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਚੰਗੀ ਗੱਲ ਹੈ ਜੇ ਪ੍ਰਧਾਨ ਮੰਤਰੀ ਇਦਾਂ ਦਾ ਕੋਈ ਸਟੈਂਡ ਲੈਂਦੇ ਨੇ, ਪਰ ਇੱਕ ਗੱਲ ਸਮਝਣੀ ਚਾਹੀਦੀ ਹੈ, ਅਸੀਂ ਐਵੇਂ ਨਹੀਂ ਲੜ ਰਹੇ।
ਹੂੰ
ਜਿਹੜੇ ਜੀਐਮਓਜ਼ ਨੇ, ਜੈਨੇਟਿਕਲੀ ਮੋਡੀਫਾਈਡ ਜਿਹੜੇ ਸੀਡਸ ਆਉਣਗੇ, ਉਹਨਾਂ ਦਾ ਮਨੁੱਖੀ ਸਿਹਤ ਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਹੈ, ਇਹ ਅੱਜ ਦੇ ਆਮ ਬੰਦਾ ਜਿਹੜਾ ਉਹ ਸਮਝ ਨਹੀਂ ਰਿਹਾ।
ਹੂੰ
ਇਸ ਕਰਕੇ ਸਾਨੂੰ ਇਹ ਪਤਾ ਪਤਾ ਨਹੀਂ ਕਿਹੜਾ ਜੀਨ ਕਿੱਥੋਂ ਲੈ ਕੇ ਕਿਹੜੀ ਕੋਈ ਫਸਲ ਦਾ ਬੀਜ ਡਿਵੈਲਪ ਕਰਨ ਵਾਸਤੇ ਉਹਦੇ ਚ ਇੰਜੈਕਟ ਕੀਤਾ ਹੁੰਦਾ ਹੈ।
ਜੀ ਜੀ
ਇਹ ਇਹਦੇ ਨਾਲ ਸਿਹਤ ਤੇ, ਮਨੁੱਖੀ ਸਿਹਤ ਤੇ ਬਹੁਤ ਮਾੜੇ ਪ੍ਰਭਾਵ ਪੈਂਦੇ ਨੇ, ਉਹਦੇ ਨਾਲ ਪਸ਼ੂਆਂ ਦੇ ਵਾਤਾਵਰਣ ਤੇ ਬਹੁਤ ਅਸਰ ਮਾੜੇ ਪੈਂਦੇ ਨੇ।
ਜੀ
ਇਸ ਕਰਕੇ ਜੀਐਮਓਜ਼ ਤਾਂ ਅਸੀਂ ਕਿਸੇ ਕੀਮਤ ਤੇ ਟੋਲਰੇਟ ਨਹੀਂ ਕਰਾਂਗੇ। ਚੰਗੀ ਗੱਲ ਹੈ ਜੇ ਪ੍ਰਧਾਨ ਮੰਤਰੀ ਇਦਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਆ, ਜੇ ਉਹ ਇਸ ਤਰ੍ਹਾਂ ਕਿਸਾਨਾਂ ਦਾ ਖਿਆਲ ਰੱਖਦੇ ਆ, ਉਹਨਾਂ ਦੇ ਧੰਨਵਾਦੀ ਹਾਂ, ਪਰ ਖਰੇ ਉਤਰਨਗੇ ਉਦੋਂ ਤੱਕ ਵੇਟ ਕਰਾਂਗੇ।
ਰਾਜੇਵਾਲ ਸਾਹਿਬ, ਕੀ ਤੁਸੀਂ ਪ੍ਰਧਾਨ ਮੰਤਰੀ ਦੇ ਇਸ ਬਿਆਨ ਨੂੰ ਟੈਰਿਫ ਵਾਲੇ ਐਲਾਨ ਦੇ, ਟੈਰਿਫ ਵਾਲੇ ਫੈਸਲੇ ਦੇ ਸੰਦਰਭ ਦੇ ਵਿੱਚ ਹੀ ਵੇਖਦੇ ਹੋ? ਜੇ ਤੁਸੀਂ ਹੋਰ ਸੌਖੇ ਸ਼ਬਦਾਂ ਦੇ ਵਿੱਚ ਸਮਝਾ ਸਕੋ ਕਿ ਜਦੋਂ ਪੰਜਾਹ ਫੀਸਦ ਦਾ ਟੈਰਿਫ ਭਾਰਤ ਤੇ ਲਗਾ ਦਿੱਤਾ ਗਿਆ ਆ ਤਾਂ ਉਸ ਦੇ ਨਾਲ ਖੇਤੀਬਾੜੀ ਸੈਕਟਰ ਤੇ ਕੀ ਅਸਰ ਪਵੇਗਾ? ਜਦੋਂ ਅਸੀਂ ਖੇਤੀਬਾੜੀ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦਾ ਆਪਣੇ ਆਪ ਹੀ ਜ਼ਿਕਰ ਹੁੰਦਾ ਹੈ।
ਨਹੀਂ, ਦੇਖੋ, ਅਸੀਂ ਕੋਈ ਇੰਨਾ ਸਰਪਲਸ ਤਾਂ ਪੈਦਾ ਨਹੀਂ ਕਰਦੇ ਜਿਹਦੇ ਨਾਲ ਸਾਨੂੰ ਬਹੁਤ ਕੋਈ ਮਾੜਾ ਪ੍ਰਭਾਵ ਹੋਵੇ। ਸਾਡੀ ਆਪਣੀ ਆਬਾਦੀ ਇੱਕ ਸੌ ਚਾਲੀ ਕਰੋੜ ਤੋਂ ਉੱਤੇ ਹੈ ਤੇ ਅਸੀਂ ਆਪਣੀ ਆਬਾਦੀ ਨੂੰ ਖਾਣ ਵਾਸਤੇ ਸਾਡੇ ਬਹੁਤ ਅਨਾਜ ਚਾਹੀਦਾ।
ਹੂੰ ਜੀ
ਇਸ ਕਰਕੇ ਇਹਦੀ ਇਹਦੀ ਨਹੀਂ ਏਡੀ ਗੱਲ ਗੱਲ।
Land Pooling Scheme, ਜਿਸ ਨੂੰ ਲੈ ਕੇ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਔਰ ਉਸ ਨੂੰ ਕਿਸਾਨ ਹਿਤੈਸ਼ੀ ਦੱਸਿਆ, ਪਰ ਮਾਮਲਾ ਹਾਈ ਕੋਰਟ ਚਲਾ ਗਿਆ ਔਰ ਜਦੋਂ ਹਾਈ ਕੋਰਟ ਇਸ ਤੇ ਰੋਕ ਲਾ ਦੇਵੇ, ਭਾਵੇਂ ਕੁਝ ਸਮੇਂ ਲਈ ਹੀ ਸਹੀ, ਫਿਰ ਫਰਕ ਤਾਂ ਪੈਂਦਾ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਹੈ news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੀ ਦੀ ਸ਼ੁਰੂਆਤ ਕਰਦੇ ਹਾਂ ਅੱਜ ਇਸੇ ਵੱਡੀ ਖਬਰ ਤੋਂ। Land Pooling Scheme ਤੇ ਹਾਈ ਕੋਰਟ ਨੇ ਚਾਰ ਹਫ਼ਤਿਆਂ ਲਈ ਰੋਕ ਲਾ ਦਿੱਤੀ ਹੈ। ਸਰਕਾਰ ਹੁਣ ਕੋਰਟ ਦੇ ਵਿੱਚ ਆਪਣਾ ਪੱਖ ਰੱਖੇਗੀ ਔਰ ਕੋਰਟ ਨੇ ਸਮਾਜਿਕ ਤੇ ਵਾਤਾਵਰਣ ਪ੍ਰਭਾਵ ਨੂੰ ਇਸ ਦਾ ਆਧਾਰ ਬਣਾਇਆ ਹੈ। ਯਾਨੀ ਕੋਰਟ ਦੇ ਵਿੱਚ ਹੀਅਰਿੰਗ ਹੋਈ, ਕੋਰਟ ਨੇ ਸਰਕਾਰ ਨੂੰ ਪੁੱਛਿਆ, ਜੋ ਅੰਦਰੋਂ ਜਾਣਕਾਰੀ ਆਈ ਕਿ ਤੁਸੀਂ ਇਸ ਨੂੰ ਵਾਪਸ ਲੈਂਦੇ ਹੋ ਜਾਂ ਅਸੀਂ ਰੋਕ ਲਗਾਈਏ, ਤਾਂ ਉਸ ਤੋਂ ਬਾਅਦ ਸਰਕਾਰ ਨੇ ਆਪਣੇ ਤਰਕ ਵੀ ਦਿੱਤੇ, ਪਰ ਕੋਰਟ ਨੇ ਉਸ ਨੂੰ ਇੱਕ ਵਾਰੀ ਸਟੇ ਕਰ ਦਿੱਤਾ ਹੈ। ਚਾਰ ਹਫ਼ਤਿਆਂ ਲਈ ਦੱਸਿਆ ਜਾ ਰਿਹਾ ਕਿ ਇਹ ਰੋਕ ਲਗਾਈ ਗਈ ਹੈ, ਯਾਨੀ ਅਗਲੀ ਹੀਅਰਿੰਗ ਜਦੋਂ ਹੋਣੀ ਹੈ ਔਰ ਆਰਡਰ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਆਰਡਰ ਕੀ ਪਾਸ ਹੋ ਕੇ ਆਉਂਦਾ ਹੈ ਔਰ ਉਸ ਆਰਡਰ ਦੇ ਵਿੱਚ ਕੀ ਲਿਖਿਆ ਜਾਂਦਾ ਹੈ। ਜੋ ਮੁੱਢਲੇ ਤੌਰ ਤੇ ਜਾਣਕਾਰੀ ਆਈ ਹੈ ਕਿ ਸਰਕਾਰ ਦੀ ਨਵੀਂ Land Pooling Scheme, ਜਿਸ ਦੇ ਤਹਿਤ ਕਈ ਹਜ਼ਾਰ ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਲੁਧਿਆਣਾ, ਮੋਹਾਲੀ ਜਾਂ ਹੋਰ ਸ਼ਹਿਰਾਂ ਦੇ ਵਿੱਚ, ਉਸ ਤੇ ਸਰਕਾਰ ਵੱਲੋਂ ਰੋਕ ਲਾ ਉਸ ਤੇ ਹਾਈ ਕੋਰਟ ਵੱਲੋਂ ਰੋਕ ਲਗਾ ਦਿੱਤੀ ਗਈ ਹੈ ਚਾਰ ਹਫ਼ਤਿਆਂ ਦੇ ਲਈ। ਕੱਲ ਵੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। ਪਹਿਲਾਂ ਹਾਈ ਕੋਰਟ ਨੇ ਇੱਕ ਦਿਨ ਲਈ ਇਹ ਸਕੀਮ ਰੋਕੀ ਸੀ ਤੇ ਅੱਜ ਉਸ ਨੂੰ ਚਾਰ ਹਫ਼ਤਿਆਂ ਲਈ ਰੋਕ ਦਿੱਤਾ ਗਿਆ ਹੈ। ਚਾਰ ਹਫ਼ਤਿਆਂ ਲਈ ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਕੀ ਕੀ ਤਰਕ ਰਹੇ ਹਾਈ ਕੋਰਟ ਦੇ ਵਿੱਚ, ਕਿਹੜੀ ਕਿਹੜੀ ਗੱਲ ਤੇ ਜ਼ਿਰ੍ਹਾ ਹੋਈ, ਜਿਹੜੀ ਧਿਰ ਵੱਲੋਂ ਚੈਲੰਜ ਕੀਤਾ ਗਿਆ ਸੀ ਉਸਨੇ ਕੀ ਪੱਖ ਰੱਖੇ ਔਰ ਸਰਕਾਰ ਦੇ ਉਸ ਤੇ ਕੀ ਤਰਕ ਸੀ, ਇਸ ਸਭ ਬਾਰੇ ਜਾਣਕਾਰੀ ਲਵਾਂਗੇ। ਮੇਰੇ ਸਹਿਯੋਗੀ ਨਪਿੰਦਰ ਬਰਾੜ ਸਾਡੇ ਨਾਲ ਜੁੜ ਰਹੇ ਨੇ ਹਾਈ ਕੋਰਟ ਤੋਂ ਸਿੱਧੇ। ਨਪਿੰਦਰ, ਪੂਰੀ ਜਾਣਕਾਰੀ ਚਾਹਾਂਗੇ, ਕੀ ਕੁਛ ਕੀ ਕੁਛ ਹੀਅਰਿੰਗ ਸੁਣਵਾਈ ਦੇ ਦੌਰਾਨ ਰਿਹਾ ਔਰ ਕੀ ਕੀ ਤਰਕ ਦਲੀਲਾਂ ਰਹੀਆਂ?
ਵਿਜੇ, ਦੇਖੋ, ਇਸ ਪੂਰੇ ਮਸਲੇ ਨੂੰ ਹਾਈ ਕੋਰਟ ਨੇ ਬੜਾ ਗੰਭੀਰਤਾ ਦੇ ਨਾਲ ਲਿਆ, ਕਿਉਂਕਿ ਪੰਜਾਬ ਉਹ ਸੂਬਾ ਹੈ ਜਿਹਨੇ ਇਸ ਤੋਂ ਪਹਿਲਾਂ ਵੀ ਉਜਾੜੇ ਦਾ ਸੰਤਾਪ ਭੋਗਿਆ ਹੋਇਆ। ਸੰਤਾਲੀ ਦੀ ਵੰਡ ਦਾ ਦਰਦ ਆ ਜਿਹੜਾ ਉਹ ਹਲੇ ਤੀਕਰ ਉਸੇ ਤਰ੍ਹਾਂ ਉਹਦਾ ਜ਼ਿਕਰ ਕੀਤਾ ਜਾਂਦਾ। ਕੋਰਟ ਦੇ ਅੰਦਰ ਵੀ ਅੱਜ ਇਹ ਜ਼ਿਕਰ ਹੋਇਆ ਕਿ ਸੰਤਾਲੀ ਵੇਲੇ ਵੀ ਵੱਡੇ ਕਿਸਾਨਾਂ ਦਾ, ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਉਜਾੜਾ ਹੋਇਆ। ਜੇ ਉਧਰ ਜਿਹਦੇ ਕੋਲੇ ਹਜ਼ਾਰ ਹਜ਼ਾਰ ਜ਼ਮੀਨ ਸੀ, ਇੱਧਰ ਆ ਕੇ ਉਹਨਾਂ ਨੂੰ ਸੌ ਸੌ ਕਿੱਲਾ, ਦੋ ਦੋ ਸੌ ਕਿੱਲੇ ਤੱਕ ਮਿਲੀ ਔਰ ਉਹਨਾਂ ਦਾ ਉਜਾੜਾ ਹਲੇ ਤੀਕਰ ਉਹਨਾਂ ਤੋਂ ਉੱਠਿਆ ਨਹੀਂ ਗਿਆ।
ਹੂੰ ਹੂੰ
ਇਹਨਾਂ ਚੀਜ਼ਾਂ ਦਾ ਵੀ ਜ਼ਿਕਰ ਹੋਇਆ ਕੋਰਟ ਦੇ ਅੰਦਰ। ਪਰ ਜਿਹੜੇ ਮੁੱਖ ਤੌਰ ਤੇ ਇਸ ਪਾਲਿਸੀ ਨੂੰ ਲੈ ਕੇ ਹਾਈ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਨਾ ਤਾਂ ਤੁਸੀਂ ਐਨਵਾਇਰਮੈਂਟ ਨੂੰ ਲੈ ਕੇ ਤੁਹਾਡੀ ਪੂਰੀ ਤਿਆਰੀ ਹੈ, ਨਾ ਤੁਸੀਂ ਉਹਨੂੰ ਲੈ ਕੇ ਕਲੀਅਰ ਹੋ ਔਰ ਨਾ ਹੀ ਤੁਸੀਂ ਦੇਖੋ, ਕਿਉਂਕਿ ਸਰਕਾਰ ਦਾ ਇਹ ਤਰਕ ਸੀ ਕਿ ਅਸੀਂ ਮੁਆਵਜ਼ਾ ਦੇ ਰਹੇ ਹਾਂ ਕਿਸਾਨਾਂ ਨੂੰ ਜਿਹੜਾ ਪੰਜਾਹ ਹਜ਼ਾਰ ਪਹਿਲਾਂ ਔਰ ਬਾਅਦ ਦੇ ਵਿੱਚ ਲੱਖ ਰੁਪਇਆ ਸਾਲਾਨਾ ਦੀ ਗੱਲ ਹੋ ਰਹੀ ਹੈ, ਠੇਕਾ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ। ਤਾਂ ਦੇਖੋ, ਹਾਈ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਤੁਸੀਂ ਇਹ ਦੱਸੋ ਕਿ ਤੁਹਾਡੇ ਕੋਲੇ ਪਲਾਨ ਹੈ ਕਿ ਜੇ ਚੌਂਹਠ ਹਜ਼ਾਰ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ Land Pooling ਚ ਆ ਜਾਏਗੀ ਤਾਂ ਉਸ ਥਾਂ ਤੋਂ ਜਿਹੜਾ ਪੈਂਹਠ ਹਜ਼ਾਰ ਏਕੜ ਤੋਂ ਜਿਹੜਾ ਅਨਾਜ ਆਉਣਾ ਉਹ ਅਨਾਜ ਕਿੱਥੋਂ ਆਏਗਾ? ਤੁਹਾਡੇ ਕੋਲੇ ਉਹਦੇ ਲਈ ਕੋਈ ਪਲੈਨਿੰਗ ਨਹੀਂ ਹੈ। ਦੂਜਾ, ਤੁਸੀਂ ਕਿਸਾਨ ਨੂੰ ਕਹਿੰਦੇ ਹੋ ਮੁਆਵਜ਼ਾ ਦੇ ਦਾਂਗੇ, ਚਲੋ ਮੰਨ ਲਿਆ ਦੇ ਦਿਓਗੇ, ਤਾਂ ਜਿਹੜਾ ਮਜ਼ਦੂਰ ਹੈ ਉਹ ਕਿੱਧਰ ਜਾਏਗਾ? ਚੌਂਹਠ ਹਜ਼ਾਰ ਪੈਂਹਠ ਹਜ਼ਾਰ ਏਕੜ ਜ਼ਮੀਨ ਤੋਂ ਤੁਸੀਂ ਦੇਖੋ ਕਿੰਨਾ ਮਜ਼ਦੂਰ ਹੈ ਜਿਹੜਾ ਉਹਦੇ ਨਾਲ ਕਨੈਕਟਡ ਹੋਏਗਾ। ਇਹ ਐਸੇ ਮਸਲੇ ਸੀ ਜਿਨ੍ਹਾਂ ਨੂੰ ਲੈ ਕੇ ਹਾਈ ਕੋਰਟ ਨੇ ਸਾਫ਼ ਤੌਰ ਤੇ ਬੜੀ ਗੰਭੀਰਤਾ ਦਿਖਾਈ।
ਹੂੰ
ਹਾਈ ਕੋਰਟ ਨੇ ਬੜਾ ਸਖਤ ਲਹਿਜ਼ੇ ਦੇ ਨਾਲ ਜਿਹੜਾ ਹੈਗਾ ਸਰਕਾਰ ਨੂੰ ਇਸ ਨੂੰ ਲੈ ਕੇ ਜਿਹੜੀਆਂ ਟਿੱਪਣੀਆਂ ਵੀ ਹੋਈਆਂ, ਹਾਲਾਂਕਿ ਅਸੀਂ ਜ਼ਿਆਦਾ ਡੀਪਲੀ ਨਹੀਂ ਜਾਵਾਂਗੇ, ਪਰ ਸਿੱਧੇ ਤੌਰ ਤੇ ਜਦੋਂ ਹਾਲਾਤ ਐਸੇ ਪੈਦਾ ਹੋ ਗਏ ਸੀ, ਸਰਕਾਰ ਨੇ ਇੱਥੋਂ ਤੱਕ ਜਦੋਂ ਸਰਕਾਰ ਨੇ ਆਪਣੇ ਤਰਕ ਦਿੱਤੇ ਤਾਂ ਕੋਰਟ ਦਾ ਸਿੱਧੇ ਤੌਰ ਤੇ ਕੋਰਟ ਦਾ ਜਿਹੜਾ ਇਹੀ ਜਿਹੜਾ ਭਾਵ ਸੀਗੇ ਕਿ ਤੁਹਾਡੇ ਕੋਲੇ ਦੋ ਰਸਤੇ ਬਚਦੇ ਨੇ, ਜਾਂ ਤਾਂ ਤੁਸੀਂ ਇਸ ਨੂੰ ਪਾਲਿਸੀ ਨੂੰ ਵਾਪਸ ਲੈ ਲਓ ਜਾਂ ਫਿਰ ਕੋਰਟ ਆ ਜਿਹੜੀ ਇਸ ਨੂੰ ਰੱਦ ਕਰੇਗੀ। ਪਰ ਫਿਲਹਾਲ ਦੇਖੋ ਚਾਰ ਹਫ਼ਤੇ ਦਾ ਸਮਾਂ ਦੇ ਦਿੱਤਾ ਗਿਆ, ਕਿਉਂਕਿ ਵਾਰੀ-ਵਾਰੀ ਜੇ ਏਜੀ ਦੀ ਗੱਲ ਕਰੀਏ ਜਾਂ ਡਿਪਟੀ ਏਜੀ ਦੀ ਗੱਲ ਕਰੀਏ, ਐਡੀਸ਼ਨਲ ਏਜੀ ਦੀ ਗੱਲ ਕਰੀਏ, ਉਹ ਸਾਫ਼ ਤੌਰ ਤੇ ਸਿੱਧੇ ਤੌਰ ਇਕੱਲਾ ਡਿਸੀਜਨ ਨਹੀਂ, ਉਹਨਾਂ ਨੇ ਸਰਕਾਰ ਦੇ ਨਾਲ ਤਾਲਮੇਲ ਕਰਨਾ, ਉਸ ਤੋਂ ਬਾਅਦ ਡਿਸੀਜਨ ਲੈਣਾ, ਕਿਉਂਕਿ ਸਰਕਾਰ ਦੀ ਪਾਲਿਸੀ ਆ, ਉਹ ਸਰਕਾਰ ਦੇ ਨੁਮਾਇੰਦੇ ਨੇ।
ਹੂੰ ਹੂੰ ਹੂੰ
ਅਜਿਹੇ ਦੇ ਵਿੱਚ ਚਾਰ ਹਫ਼ਤੇ ਦਾ ਸਮਾਂ ਦਿੱਤਾ ਗਿਆ ਔਰ ਹੁਣ ਚਾਰ ਹਫ਼ਤੇ ਦੇ ਅੰਦਰ ਅੰਦਰ ਸਰਕਾਰ ਨੂੰ ਫੈਸਲਾ ਲੈਣਾ ਹੋਵੇਗਾ ਇਸ ਪਾਲਿਸੀ ਨੂੰ ਲੈ ਕੇ, ਵਰਨਾ ਜਿਸ ਤਰ੍ਹਾਂ ਕੋਰਟ ਦੇ ਅੰਦਰ ਅੱਜ ਜਿਸ ਤਰ੍ਹਾਂ ਦੇ ਦਲੀਲਾਂ ਹੋਈਆਂ ਜਾਂ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਹੋਈਆਂ, ਉਸ ਨੂੰ ਲੈ ਕੇ ਲੱਗਦਾ ਕਿ ਹੁਣ ਸਰਕਾਰ ਦੇ ਲਈ ਇੰਨਾ ਸੌਖਾ ਨਹੀਂ ਹੋਵੇਗਾ ਇਸ ਪਾਲਿਸੀ ਨੂੰ ਅੱਗੇ ਲੈ ਕੇ ਜਾਣਾ।
ਹੂੰ ਹੂੰ
ਫਿਲਹਾਲ ਸਿੱਧੇ ਭਾਵ ਅਰਥ ਇਹੀ ਨੇ ਕਿ Land Pooling ਪਾਲਿਸੀ ਤੇ ਰੋਕ ਲੱਗ ਗਈ ਹੈ।
ਹੂੰ
ਬੇਸ਼ੱਕ ਉਹ ਹਲੇ ਚਾਰ ਹਫ਼ਤਿਆਂ ਦੇ ਲਈ ਹੈ, ਪਰ ਇਹ Land Pooling ਪਾਲਿਸੀ ਜਿਹੜੀ ਹੈ ਹੁਣ ਇਸ ਨੂੰ ਲੈ ਕੇ ਸਰਕਾਰ ਅੱਗੇ ਕੋਈ ਸਟੈਪ ਨਹੀਂ ਲੈ ਸਕਦੀ ਅਗਲੀ ਸੁਣਵਾਈ ਤੱਕ। ਅਗਲੀ ਸੁਣਵਾਈ ਤੇ ਹਾਈ ਕੋਰਟ ਦਾ ਕਿਸ ਤਰ੍ਹਾਂ ਦਾ ਰੁਖ ਰਹਿੰਦਾ, ਹਾਈ ਕੋਰਟ ਦੇ ਅੰਦਰ ਦਲੀਲਾਂ ਦੇਖੋ, ਕੋਰਟ ਨੇ ਤਾਂ ਦਲੀਲਾਂ ਤੇ ਫੈਸਲਾ ਦੇਣਾ। ਜਦੋਂ ਜਿਹੜੀ ਪਟੀਸ਼ਨਰ ਧਿਰ ਆ ਉਹਨੇ ਸਾਫ਼ ਤੌਰ ਤੇ ਹਵਾਲਾ ਦਿੱਤਾ ਕਿ ਉਜਾੜਾ ਹੋ ਰਿਹਾ, ਚੋਂ ਪੈਂਹਠ ਹਜ਼ਾਰ ਏਕੜ ਦਾ ਉਜਾੜਾ ਹੋ ਰਿਹਾ, ਪਹਿਲਾਂ ਹੀ ਕਿਸਾਨ ਉਜਾੜਾ ਝੱਲ ਚੁੱਕੇ ਨੇ ਸੰਤਾਲੀ ਵੇਲੇ, ਉਹ ਉਜਾੜਾ ਹਾਲੇ ਤੱਕ ਸੰਭਲਿਆ ਨਹੀਂ, ਔਰ ਮਜ਼ਦੂਰ ਕਿੱਧਰ ਜਾਣਗੇ, ਉੱਥੇ ਜਿਹੜਾ ਅਨਾਜ ਪੈਦਾ ਹੋਣਾ ਉਹ ਕਿੱਥੋਂ ਜਾਏਗਾ, ਐਨਵਾਇਰਮੈਂਟ ਦਾ ਕਿੰਨਾ ਨੁਕਸਾਨ ਹੋਏਗਾ, ਕਿੰਨੇ ਦਰਖਤ ਨੇ, ਕੀ ਕੁਝ ਹੈ, ਉਹ ਸਾਰੀਆਂ ਦਲੀਲਾਂ ਤੇ ਸਰਕਾਰ ਦੇ ਕੋਲੇ ਕੋਈ ਜ਼ਿਆਦਾ ਦਲੀਲ ਨਹੀਂ ਸੀ।
ਹੂੰ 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 ਹੂੰ
ਜਿਹੜੇ ਸਰਕਾਰ ਦੇ ਵੱਲੋਂ ਏਜੀ, ਐਡੀਸ਼ਨਲ ਏਜੀ ਜਿਹੜੇ ਪੇਸ਼ ਹੋਏ, ਉਹਨਾਂ ਕੋਲੇ ਕੋਈ ਬਹੁਤਾ ਤਰਕ ਨਹੀਂ ਸੀ।
ਹੂੰ।
ਸੋ ਉਹਨਾਂ ਦੀਆਂ ਦਲੀਲਾਂ ਦੇ ਨਾਲ ਸਰਕਾਰ ਜਿਹੜੀ ਕੋਰਟ ਜਿਹੜੀ ਉਹ ਸਹਿਮਤ ਨਹੀਂ ਨਜ਼ਰ ਆਈ। ਅਜੇ ਇਹਦੇ ਵਿੱਚ ਫਿਲਹਾਲ ਰੋਕ ਲਾ ਦਿੱਤੀ ਗਈ ਹੈ ਚਾਰ ਹਫ਼ਤੇ ਦੇ ਲਈ ਔਰ ਅਗਲੀ ਸੁਣਵਾਈ ਦੌਰਾਨ ਦੇਖਦੇ ਹਾਂ ਜੀ ਕੋਰਟ ਦੇ ਅੰਦਰ ਕਿਸ ਤਰ੍ਹਾਂ ਦੀਆਂ ਦਲੀਲਾਂ ਰਹਿਣਗੀਆਂ ਤੇ ਉਹਨਾਂ ਦਲੀਲਾਂ ਤੇ ਕੋਰਟ ਦਾ ਫੈਸਲਾ ਕੀ ਰਹੇਗਾ।
ਹੂੰ ਹੂੰ
ਜੀ
ਯਾਨੀ ਇੱਕ ਚੀਜ਼ ਤੇ ਨਪਿੰਦਰ ਸਾਫ਼ ਹੈ ਕਿ ਇਸ ਤੇ ਹੁਣ ਕੋਈ ਬਹੁਤੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਜੇ ਕੋਰਟ ਨੇ ਇਹ ਕਹਿਤਾ ਕਿ ਤੁਸੀਂ ਆਪ ਦਾ ਫੈਸਲਾ ਕਰ ਲਓ, ਨਹੀਂ ਤੇ ਅਸੀਂ ਫਿਰ ਇਸ ਤੇ ਰੋਕ ਲਗਾ ਦੇਵਾਂਗੇ। ਬੜੇ ਸਾਲ ਹੋ ਗਏ ਸਾਨੂੰ ਕੋਰਟ ਕਵਰ ਕਰਦਿਆਂ ਨੂੰ, ਤੁਸੀਂ ਉਹਨਾਂ ਮਾਮਲਿਆਂ ਨੂੰ ਉਸ ਤਰੀਕੇ ਨਾਲ ਭਾਂਪ ਜਾਂਦੇ ਹੋ, ਸਮਝ ਜਾਂਦੇ ਹੋ। ਯਾਨੀ ਚਾਰ ਹਫ਼ਤਿਆਂ 'ਚ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਲੈਣਾ, ਕੋਰਟ ਨੇ ਤੇ ਆਪਣੇ ਵੱਲੋਂ ਇੱਕ ਵਾਰੀ ਰੋਕਤੀ ਹੈ, ਬਾਕੀ ਅੱਗੇ ਦੀ ਸੁਣਵਾਈ ਦੇ ਵਿੱਚ ਕਲੀਅਰ ਹੋ ਜਾਏਗਾ। ਇੱਕ ਚੀਜ਼ ਹੋਰ ਮੈਂ ਸਮਝਣੀ ਚਾਹੂੰਗਾ, ਤੁਸੀਂ ਤੇ ਪੂਰੀ ਜਿਹੜੀ ਜਿਰ੍ਹਾ ਹੈ ਅੰਦਰ ਸੁਣੀ ਹੋਣੀ ਹੈ, ਦੇਖੀ ਹੋਣੀ ਹੈ, ਜਿਹੜਾ ਪੈਂਹਠ ਹਜ਼ਾਰ ਏਕੜ ਫਿਗਰ ਹੈ, ਵੈਸੇ ਜੇ ਆਪਾਂ ਗੱਲ ਕਰੀਏ ਤਾਂ ਮੁਹਾਲੀ ਦੇ ਆਸ-ਪਾਸ ਐਰੋ ਸਿਟੀ ਬਣੇ, ਇਕੋ ਸਿਟੀ ਬਣੇ, ਕਈ ਸਾਰੀਆਂ ਜਿਹੜੀਆਂ ਰੈਜ਼ੀਡੈਂਸ਼ੀਅਲ ਕਲੋਨੀਆਂ ਨੇ ਉਹ ਡਿਵੈਲਪ ਹੋਈਆਂ, ਪਰ ਉਹਨਾਂ 'ਚ ਇੰਨੀ ਜ਼ਿਆਦਾ ਨਹੀਂ ਸੀ, ਥੋੜੀ ਥੋੜੀ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਇਸ ਤਰੀਕੇ ਨਾਲ ਐਕਵਾਇਰ ਕੀਤੀ ਗਈ। ਜਿਵੇਂ ਜਿਵੇਂ ਸ਼ਹਿਰ ਅੱਗੇ ਵੱਧਦੇ ਆ, ਆਮ ਤੌਰ ਤੇ ਹਰ ਸ਼ਹਿਰ ਦੇ ਨਾਲ ਕਨੈਕਟੀਵਿਟੀ ਹੁੰਦੀ ਹੈ। ਕੀ ਪੈਂਹਠ ਹਜ਼ਾਰ ਦੀ ਵੱਡੀ ਫਿਗਰ ਹੀ ਸਰਕਾਰ ਦੇ ਲਈ ਇਸ ਮਾਮਲੇ ਦੇ ਵਿੱਚ ਕਹਿ ਸਕਦੇ ਹਾਂ ਕਿ ਨੁਕਸਾਨਦਾਇਕ ਸਾਬਤ ਹੋਈ ਕਿ ਉਹਨਾਂ ਦੀ ਪਾਲਿਸੀ ਰੁਕ ਗਈ?
ਵਿਜੇ, ਦੇਖੋ ਸਿੱਧੇ ਤੌਰ ਤੇ ਆਪਾਂ ਪਿੰਡਾਂ ਨਾਲ ਜੁੜੇ ਹੋਏ ਲੋਕ ਆ ਜਾਂ ਪੰਜਾਬ ਦਾ ਬਹੁਤਾ ਹਿੱਸਾ ਪਿੰਡਾਂ ਨਾਲ ਜੁੜਿਆ ਹੋਇਆ, ਹੌਲੀ ਹੌਲੀ ਕਰਕੇ ਸ਼ਹਿਰਾਂ ਦੇ ਵਿੱਚ ਆਏ ਨੇ ਲੋਕ।
ਹੂੰ
ਤਾਂ ਦੇਖੋ ਪੈਂਹਠ ਹਜ਼ਾਰ ਏਕੜ ਬਹੁਤ ਜ਼ਿਆਦਾ ਲੈਂਡ ਬਣ ਜਾਂਦੀ ਹੈ ਔਰ ਅਸੀਂ ਅਕਸਰ ਦੇਖਦੇ ਹਾਂ ਕਿ ਤੋਂ ਹਾਈਵੇ ਨਿਕਲ ਰਿਹਾ, ਕਿਸਾਨ ਤਾਂ ਉੱਥੇ ਰੌਲਾ ਪਾਉਂਦੇ ਆ ਕਿ ਜੇ ਸਾਡੇ ਖੇਤ ਵਿੱਚ ਦੀ ਹਾਈਵੇ ਨਿਕਲ ਗਿਆ, ਜੇ ਇੱਕ ਕਿੱਲਾ ਇੱਕ ਪਾਸੇ ਰਹਿ ਗਈ, ਦੋ ਕਿੱਲੇ ਇੱਕ ਪਾਸੇ ਰਹਿ ਗਈ, ਚਾਰ ਕਿੱਲੇ ਵਿੱਚ ਆ ਗਈ ਤੇ ਜਾਵਾਂਗੇ ਕਿੱਥੇ?
ਹੂੰ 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 ਹੂੰ
ਜਦੋਂ ਇਹ ਤਾਂ ਕਿੱਲੇ ਕਿੱਲੇ ਦੀ ਗੱਲ ਹੁੰਦੀ ਆ, ਕਿਸੇ ਦੀ ਚਾਰ ਕਨਾਲਾਂ ਆ ਜਾਂਦੀ, ਉੱਥੇ ਰੌਲਾ ਪੈ ਜਾਂਦਾ ਕਿ ਕਿਸਾਨ ਨੂੰ ਹੁੰਦਾ ਕਿ ਮੈਂ ਜਾਊਂਗਾ ਕਿੱਧਰ, ਮੇਰਾ ਰਾਹ ਬੰਦ ਹੋ ਜੂ, ਮੈਂ ਇੱਕ ਕਿੱਲੇ ਦੇ ਬਦਲੇ ਮੈਨੂੰ ਜੇ ਕਿੱਲਾ ਹੋਰ ਨਾ ਕਿਤੇ ਮਿਲਿਆ ਤਾਂ ਮੇਰੀ ਤਾਂ ਜਾਇਦਾਦ ਘਟ ਜੂ।
ਹੂੰ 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 ਤੁਹਾਡੇ ਪਿੱਛੇ ਚਰਨਪਾਲ ਬਾਗੜੀ ਖੜੇ ਨੇ, ਜੇ ਗੱਲ ਕਰ ਸਕਣ।
ਖਾਨਦਾਨੀ ਜਾਇਦਾਦ ਹੁੰਦੀ ਹੈ, ਉਹਦੇ ਨਾਲ ਅਟੈਚਮੈਂਟ ਬੜੀ ਹੁੰਦੀ ਹੈ।
ਚਰਨਪਾਲ ਬਾਗੜੀ ਨਪਿੰਦਰ ਤੁਹਾਡੇ ਪਿੱਛੇ ਖੜੇ ਨੇ, ਜੇ ਗੱਲ ਕਰ ਸਕਣ ਮਾੜੀ ਜੀ ਦੋ ਮਿੰਟ।
ਦੇਖੋ ਜੀ, ਹਾਂ ਜੀ ਜੀ ਚਰਨਪਾਲ ਬਾਗੜੀ ਜੀ ਖੜੇ ਨੇ।
ਹਾਂ
ਬਾਗੜੀ ਸਾਹਿਬ ਇੱਕ ਮਿੰਟ ਲਈ ਆਇਓ, ਤਾਂ ਲਾਈਵ ਦਰਸ਼ਕ ਤੁਹਾਡੇ ਤੋਂ ਕੁਝ ਚੀਜ਼ਾਂ ਸਮਝਣੀਆਂ ਚਾਹੁੰਦੇ ਨੇ।
ਹੂੰ
ਬਾਗੜੀ ਸਾਹਿਬ, ਕੁਝ ਟਿੱਪਣੀਆਂ ਸਮਝਣਾ ਚਾਹਾਂਗੇ ਕਿ ਤਰਕ ਮੁੱਖ ਤੌਰ ਤੇ ਕਿਸ ਤਰ੍ਹਾਂ ਦੇ ਰਹੇ ਔਰ ਅਦਾਲਤ ਨੂੰ ਕਿਹੜੀਆਂ ਚੀਜ਼ਾਂ ਤੇ ਮੁੱਖ ਤੌਰ ਤੇ ਲੱਗਾ ਕਿ ਇਹ ਪਾਲਿਸੀ ਜਿਹੜੀ ਹੈ ਉਹ ਪੰਜਾਬ ਦੇ ਹਿੱਤ ਦੀ ਨਹੀਂ ਲੱਗੀ, ਜਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਇਹ ਸਟੇ ਲਾਉਣ ਦੇ ਵਿੱਚ ਕਾਮਯਾਬ ਰਹੀਆਂ?
ਦੇਖੋ, ਇਹ ਪਹਿਲੀ ਪਾਲਿਸੀ ਹੈ ਜਿਹਦੇ 'ਚ ਕੋਈ ਕੰਪਨਸੇਸ਼ਨ ਨਹੀਂ ਹੈ, ਜਿਹਦੇ ਵਿੱਚ ਕੋਈ ਟਾਈਮ ਲਿਮਟ ਨਹੀਂ ਹੈ ਵੀ ਕਦੋਂ ਪਲਾਟ ਦੇਣਾ, ਕਦੋਂ ਡਿਵੈਲਪਮੈਂਟ ਹੋਣੀ ਹੈ, ਕੋਈ ਬਜਟ ਐਲੋਕੇਟ ਨਹੀਂ ਹੈ। ਔਰ ਇਹ ਮੇਰੀ ਪਟੀਸ਼ਨ ਦੇ ਵਿੱਚ ਜਿਹੜੀ ਬਾਲਿਓ ਪਿੰਡ ਦੀ ਢਾਈ ਸੌ ਏਕੜ ਦੇ ਜਿੰਨੇ ਮਾਲਕ ਨੇ, ਉਹ ਕਹਿੰਦੇ ਅਸੀਂ ਨਹੀਂ ਪ੍ਰਾਪਰਟੀ ਦੇਣੀ। This is the case where all the farmers of Balion ਪਿੰਡ ਦੇ ਸਾਰੇ ਕਿਸਾਨ ਵੀ ਅਸੀਂ ਇੱਕ ਇੰਚ ਨਹੀਂ ਦੇਣੀ। ਔਰ ਇਹਨਾਂ ਦੀ ਲੈਂਡ ਜਿਹੜੀ ਅਸੀਂ ਅਲੈਜ ਕੀਤਾ, ਮਲਟੀ ਕ੍ਰੌਪ ਲੈਂਡ ਹੈ, ਤਿੰਨ ਤਿੰਨ ਫਸਲਾਂ ਉਗਾ ਕੇ ਦੇਸ਼ ਦਾ ਢਿੱਡ ਭਰਦੇ ਨੇ ਇਹ। ਢਾਈ ਸੌ ਦੀ ਢਾਈ ਸੌ ਨੋਟੀਫਾਈ ਕਰਤੀ ਹੈ।
ਆ ਕਿਸਾਨ ਖੜੇ ਨੇ ਪਿੱਛੇ ਤੁਹਾਡੇ ਸਾਰੇ।
ਯਾ these are ਸਮ, ਇਹ ਕੁਛ ਆਏ ਨੇ, ਇੱਕ ਸੌ ਦੋ ਲੋਕ ਇੱਥੇ ਅਪਰੋਚ ਕੀਤਾ ਕਿ ਅਸੀਂ ਪ੍ਰਾਪਰਟੀ ਨਹੀਂ ਦੇਣੀ ਭਾਈ, ਤੁਸੀਂ ਨੋਟੀਫਾਈ ਕਰਤੀ। ਔਰ ਜਿਹੜੀ ਪਾਲਿਸੀ ਸਟੇਟ ਨੇ ਐਨੈਕਟਮੈਂਟ ਕੀਤੀ ਹੈ, R F C T L A R R Act ਦੋ ਹਜ਼ਾਰ ਤੇਰਾਂ ਵਾਲਾ ਐਕਟ ਹੈ ਜਿਹੜਾ, ਉਹਦਾ ਸੈਕਸ਼ਨ ਇੱਕ ਸੌ ਸੱਤ ਕਹਿੰਦਾ ਸਟੇਟ ਪਾਲਿਸੀ ਬਣਾ ਸਕਦੀ ਹੈ, ਪਰ ਜੇ ਉਹ ਐਕਟ ਤੋਂ ਜ਼ਿਆਦਾ ਕੰਪਨਸੇਸ਼ਨ ਤੇ ਮੁਆਵਜ਼ਾ ਦੇਵੇ। ਐਕਟ ਕੀ ਕਹਿੰਦਾ? ਰੀਹੈਬਿਲਿਟੇਸ਼ਨ, ਰੀਸੈਟਲਮੈਂਟ ਕਰਨੀ ਹੈ। ਇਹਨਾਂ ਦੇ ਤੇਰਾਂ ਕਿੱਲੇ ਆ ਗਏ ਮੰਨ ਲਓ, ਜਿਹੜਾ ਤੇਰਾਂ ਤੇਰਾਂ ਕਿੱਲੇ ਆ ਗਏ, ਅੱਜ ਇਹ ਖੇਤੀ ਕਰਦਾ ਬੰਦਾ, ਸਾਰਾ ਸੰਦ ਬਣਾਇਆ ਹੋਇਆ ਇਹਨੇ। ਐਕਟ ਕਹਿੰਦਾ ਜਿਹੜਾ ਨਵਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜ ਸੌ ਪੰਤਾਲੀ ਐਮਪੀਆਂ ਨੇ ਬਣਾਇਆ, ਉਹ ਕਹਿੰਦਾ ਵੀ ਜੇ ਇਹਦਾ ਤੇਰਾਂ ਏਕੜ ਲੈਣੇ ਆ ਤਾਂ ਇਹਨੇ ਇਹਨੂੰ ਕਿੱਥੇ ਤੁਸੀਂ ਹੋਰ ਤੇਰਾਂ ਏਕੜ ਜਾਂ ਕੁਝ ਹੋਰ ਦੇਣਾ, ਤਾਂ ਹੀ ਰੋਜੀ ਰੁਜ਼ਗਾਰ ਕਮਾਊਗਾ। ਰੀਸੈਟਲਮੈਂਟ ਨੂੰ ਹੁੰਦਾ ਪੁਨਰਵਾਸ, ਉਹ ਕਿਵੇਂ ਹੋਊਗਾ? ਐਸ I A ਹੁੰਦੀ ਹੈ ਪਹਿਲਾਂ, ਸੋਸ਼ਲ ਇੰਪੈਕਟ ਅਸੈਸਮੈਂਟ ਸਟੱਡੀ, ਉਹ ਮਿਸਿੰਗ ਹੈ।
ਯਾਨੀ ਯਾਨੀ ਮੁੱਖ ਤੌਰ ਤੇ ਪੈਂਹਠ ਹਜ਼ਾਰ ਏਕੜ ਦੇ ਪੈਰਲਲ ਕਿਤੇ ਪੈਂਹਠ ਹਜ਼ਾਰ ਏਕੜ ਹੋਰ ਲੱਭਦੀ ਨਹੀਂ, ਉਹ ਲੱਭਣੀ ਔਖੀ ਹੈ, ਇਹ ਵੀ ਇੱਕ ਆਧਾਰ ਰਿਹਾ।
ਨਹੀਂ ਨਹੀਂ, this is what I'm saying, resettlement ਕਰੋ ਨਾ। It is not ਇੱਕ ਵੀ ਪੈਂਹਠ ਹਜ਼ਾਰ ਦੀ ਪੈਂਹਠ ਹਜ਼ਾਰ ਦੇਣੀ ਹੈ ਤੁਸੀਂ। This is not the law says, it's a resettlement ਕਰਨੀ ਹੈ। ਇਹਨਾਂ ਦਾ ਇਹਨਾਂ ਦੇ ਖੇਤਾਂ ਤੇ ਜਿਹੜਾ ਸੀਰੀ ਹੈ, ਉਹਦਾ ਪਰਿਵਾਰ ਵੀ ਤਾਂ ਡਿਪੈਂਡੈਂਟ ਹੈ, ਉਹਦਾ ਪ੍ਰਾਵਧਾਨ ਦਾ ਵੀ ਜੱਜ ਸਾਹਿਬ ਨੇ ਅੱਜ ਜ਼ਿਕਰ ਕੀਤਾ, ਕਿਉਂਕਿ ਉਹ ਐਕਟ ਕਹਿੰਦਾ ਉਹਦਾ ਪ੍ਰਾਵਧਾਨ। ਐਸ I A ਜਿਹੜੀ ਸਟੱਡੀ ਹੋਊਗੀ, ਉਹ ਦੱਸੂਗੀ ਇਹਦੇ ਕਿੰਨੇ ਬੈਨੀਫਿਟ ਨੇ। ਇਨਵਾਇਰਮੈਂਟ ਇੰਪੈਕਟ ਅਸੈਸਮੈਂਟ ਸਟੱਡੀ ਹੁੰਦੀ ਹੈ ਦੋ ਹਜ਼ਾਰ ਛੇ ਦੀ ਪਾਲਿਸੀ ਦੇ ਅਕੋਰਡਿੰਗਲੀ, ਉਹ ਨੈਸ਼ਨਲ ਹਾਈਵੇ ਵੀ ਕਰਦਾ, ਹਾਲਾਂਕਿ ਸੜਕਾਂ ਬਣਾਉਣੀਆਂ ਉਹਨਾਂ ਨੇ, ਇਹ ਤਾਂ ਮਾਸ ਲੈਵਲ ਤੇ ਬਹੁਤ ਜ਼ਿਆਦਾ ਜ਼ਮੀਨ ਲੈਣੀ ਹੈ ਨਾ ਅਰਬਨਾਈਜੇਸ਼ਨ ਵਾਸਤੇ। ਔਰ ਐਕਟ ਇਹ ਕਹਿੰਦੇ ਪਲਾਟ ਦੇਣਾ ਜੀ, ਡਿਵੈਲਪਡ ਦਵਾਂਗੇ ਪਲਾਟ। ਜਿਹੜਾ ਐਕਟ ਬਣਿਆ ਹੋਇਆ, ਜੇ ਕੰਪਲਸਰੀ ਐਕੁਜੀਸ਼ਨ ਹੋਣੀ ਹੈ ਨਾ, ਉਹ ਵੀ ਕਹਿੰਦਾ ਜੇ ਅਰਬਨਾਈਜੇਸ਼ਨ ਵਾਸਤੇ ਹੋਣੀ ਹੈ ਤਾਂ ਵੀਹ ਪਰਸੈਂਟ ਉਹਦਾ ਡਿਵੈਲਪਡ ਏਰੀਆ ਕਿਸਾਨ ਨੂੰ ਆਫਰ ਕਰਨਾ ਤੁਸੀਂ। ਫਿਰ ਪਾਲਿਸੀ ਨਾਲੋਂ ਤਾਂ ਉਹ ਬੈਟਰ ਹੈ ਜਿਹੜਾ ਨੌਕਰੀ ਦਾ ਪ੍ਰਾਵਧਾਨ ਵੀ ਹੈ। ਨੌਕਰੀ ਇੱਕ ਟੱਬਰ ਦੇ ਜੀ ਨੂੰ, ਜੇ ਮਾਸ ਡਿਸਪਲੇਸਮੈਂਟ ਹੈਗੀ ਆ, ਉਹ ਪਬਲਿਕ ਪਰਪਸ ਤਾਂ ਮਿਸਿੰਗ ਹੈ ਇਹਦੇ ਵਿੱਚ।
ਅੱਛਾ, ਆਂਦੇ ਸਰਕਾਰ ਵਾਲੇ ਪਾਸੋਂ ਦਲੀਲਾਂ ਆਈਆਂ ਸੀ ਕਿ ਅਸੀਂ ਪਹਿਲਾਂ ਵੀ ਡਿਵੈਲਪ ਕੀਤੇ ਆ, ਉਹਨਾਂ ਨੂੰ ਵੀ ਜਿਹੜਾ ਹੁਣ ਵੀ ਮੁਆਵਜ਼ਾ ਅਸੀਂ ਦੇਣਾ ਹੈ, ਲੱਖ ਰੁਪਏ ਦੀ ਗੱਲ ਹੋ ਰਹੀ ਸੀ, ਇਹ ਦਾਅਵੇ ਕੀਤੇ ਗਏ,
ਨਹੀਂ, ਸਰਕਾਰ ਦੇ ਵੱਲੋਂ ਤਾਂ ਕੋਰਟ ਨੇ ਅੱਜ ਪੁੱਛਿਆ ਵੀ ਦੋ ਹਜ਼ਾਰ ਪੰਦਰਾਂ 'ਚ ਜਿਹੜੀ ਗਮਾਡਾ ਨੇ ਮੋਹਾਲੀ 'ਚ ਕੀਤੀ ਸੀ, ਉਹ ਪਲਾਟ ਵਾਲਾ ਕੇਸ ਅੱਜ ਲੱਗਿਆ ਹੋਇਆ, ਉਹ ਮੈਂਸ਼ਨ ਵੀ ਜੱਜ ਸਾਹਿਬ ਨੇ ਕੀਤਾ, ਸ਼ਾਇਦ ਆਰਡਰ 'ਚ ਆਵੇ। ਉਹਨੂੰ ਤਾਂ ਤੁਸੀਂ ਤੇਰਾਂ ਸਾਲ, ਦਸ ਸਾਲ ਹੋ ਦਸ ਸਾਲ ਹੋ ਗਏ, ਉਹਨੂੰ ਪਲਾਟ ਨਹੀਂ ਮਿਲਿਆ, ਕੋਰਟਾਂ 'ਚ ਧੱਕੇ ਖਾ ਰਿਹਾ।
ਅਜੇ ਨਹੀਂ ਮਿਲਿਆ।
ਜਿਹੜੀ ਪਾਲਿਸੀ ਦੱਸਦੀ ਉਹਨੇ ਵੀ ਕਿੰਨੇ ਸਾਲ 'ਚ ਤੁਸੀਂ ਡਿਵੈਲਪ ਕਰਕੇ ਦੇਣੀ ਹੈ, ਕਦੋਂ ਪਲਾਟ ਦੇਣਾ, ਉਹਦੇ ਵਿੱਚ ਤਾਂ ਫਿਰ ਤਾਂ ਕਈ ਸਦੀਆਂ ਲੰਘ ਜਾਣਗੀਆਂ,
ਯਾਨੀ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ, Land Pooling ਪਾਲਿਸੀ ਤੇ ਲਈ ਗਈ ਸੀ, ਉਹਨੂੰ ਵੀ ਪਲਾਟ ਦੇਣਾ ਸੀ, ਪਰ ਉਹ ਪਲਾਟ ਹਾਲੇ ਤੱਕ ਨਹੀਂ ਮਿਲਿਆ,
ਪਲਾਟ ਨਹੀਂ ਮਿਲਿਆ, ਉਹ ਕੇਸ ਲੱਗਿਆ ਹੋਇਆ ਸੀ ਜੱਜ ਸਾਹਿਬ ਨੇ।
ਜ਼ਮੀਨ ਚਲੀ ਗਈ।
ਜ਼ਮੀਨ ਤਾਂ ਲਈ ਲਈ ਨਾ, ਉਹ ਉਹ ਸੈਕਟਰ ਵੀ ਡਿਵੈਲਪ ਨਹੀਂ ਕੀਤਾ ਹਾਲੇ ਤੱਕ, ਉਹ ਜਿਹੜਾ ਉਹਨਾਂ ਨੇ ਮੈਂਸ਼ਨ ਕੀਤਾ ਉੱਥੇ। So the question again coming to this very policy, from the very inception I am saying it is, ਇਹ ਇੱਕ ਨਹੀਂ ਅਨੇਕਾਂ ਗਰਾਊਂਡਸ ਤੋਂ ਲੈਪਸ ਹੈ ਇਹਦੇ ਵਿੱਚ।
ਇੱਥੋਂ ਤੱਕ ਦਾ ਪ੍ਰਾਵਧਾਨ ਹੈ, ਜੇ ਇਹ ਲੋਕਾਂ ਦੀ ਜੇ ਡਿਵੈਲਪਮੈਂਟ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਅਰਬਨਾਈਜੇਸ਼ਨ ਦੀ, ਅਰਬਨਾਈਜੇਸ਼ਨ ਦੇ ਵਿੱਚ ਕਦੋਂ ਅਰਬਨਾਈਜੇਸ਼ਨ ਹੋਣੀ ਹੈ, ਪਾਪੂਲੇਸ਼ਨ, ਤਿੰਨ ਚੀਜ਼ਾਂ ਗੱਲ ਕਰੀਆਂ। ਮੇਰੇ ਵਾਲੀ ਮੇਰੇ ਵਾਲੇ ਕੇਸ ਵਿੱਚ ਉਹ ਨੋਟੀਫਿਕੇਸ਼ਨ ਜਿਹੜਾ ਪਾਵਰ ਦਿੰਦਾ ਸਟੇਟ ਨੂੰ ਕਿ ਵੀ ਤੁਸੀਂ ਪਾਲਿਸੀ ਲੈ ਕੇ ਆਓ, ਉਹ ਵੀ ਅੰਡਰ ਚੈਲੰਜ ਹੈ ਮੇਰੇ ਵਾਲੇ 'ਚ। ਮਿਸਟਰ ਗਿੱਲ ਵਾਲੇ 'ਚ ਉਹ ਮਿਸਿੰਗ ਹੈ, ਉਹ ਨਹੀਂ ਹੈ। ਮੇਰੇ ਵਾਲੇ 'ਚ ਨੋਟਿਸ ਵੀ ਹੋਇਆ ਕੇਸ ਵਿੱਚ ਅੱਜ।
ਅੱਛਾ, ਕਿਹੜੇ ਮੇਰੇ ਸਾਥੀ Vijay ਹੁਣੇ ਪੁੱਛ ਰਹੇ ਸੀ, ਉਹ ਜ਼ਿਕਰ ਕਰ ਰਹੇ ਸੀ ਵੀ ਕਿਤੇ ਐਸਾ ਤਾਂ ਨਹੀਂ ਹੋਇਆ ਵੀ ਜਿਹੜਾ ਵੱਡਾ ਮੋਰਚਾ ਵਿੱਢ ਲਿਆ, ਪੈਂਹਠ ਹਜ਼ਾਰ ਏਕੜ ਜ਼ਮੀਨ ਨੂੰ ਇਕੱਠਾ Land Pooling ਪਾਲਿਸੀ 'ਚ ਲੈਣਾ, ਇਹ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰ ਦੇ ਅਗੇਂਸਟ ਗਿਆ?
I'm coming to that. Yes. ਮੈਂ ਕਹਿੰਦਾ ਚਾਹੇ ਢਾਈ ਸੌ ਹੀ ਹੁੰਦਾ ਮੇਰੇ ਵਾਲਾ, ਤਾਂ ਵੀ ਨਹੀਂ ਸਬਸਿਸਟ ਕਰਦੀ। ਲਾਅ ਦੇ ਅਗੇਂਸਟ ਜਾ ਸਕਦੀ ਹੈ ਸਟੇਟ, ਸਟੇਟ ਲਾਅ ਨੂੰ ਵਾਇਲੇਟ ਕਰਕੇ ਜਾਏ ਨਹੀਂ ਸਕਦੀ ਅੱਗੇ।
ਨਹੀਂ, ਪਰ ਨਪਿੰਦਰ, ਇੱਕ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਵੀ ਐਰੋ ਸਿਟੀ ਬਣੀ ਹੈ, ਇਕੋ ਸਿਟੀ ਇੱਕ, ਇਕੋ ਸਿਟੀ ਦੋ, ਇਕੋ ਸਿਟੀ ਤਿੰਨ ਚ ਵੀ ਨੋਟਿਸ ਹੋਏ
ਸੋ ਇਹਨਾਂ ਕੇਸਾਂ ਦੇ ਵਿੱਚ ਪੈਂਹਠ ਹਜ਼ਾਰ
ਇੱਕ ਮਿੰਟ, ਸਵਾਲ ਆ ਰਿਹਾ ਜੀ ਵਿਜੇ
ਹੋਏ ਆ, ਫਿਰ ਉਹਨਾਂ ਦਾ ਕੀ ਮਤਲਬ ਹੈ?
ਜੀ। ਇਹ ਕਹਿੰਦੇ ਕਿ ਇਕੋ ਸਿਟੀ ਥ੍ਰੀ ਦੇ ਵਿੱਚ ਉਹਨੂੰ ਲੈ ਕੇ ਵੀ ਨੋਟਿਸ ਹੋਏ ਹੋਏ ਆ, ਫਿਰ ਇਹ ਸਾਰੇ ਮਸਲੇ ਦਾ ਕੀ ਹੋਏਗਾ?
ਇਹ ਮੋਹਾਲੀ ਵਾਲੇ ਤਾਂ ਉਹਨਾਂ ਨੇ ਅੱਜ ਵੀ ਉਹ ਕੇਸ ਵਿੱਚ ਕੀਤਾ ਵੀ ਉਹ ਦੱਸੋ ਭਾਈ ਤੁਸੀਂ ਕਦੋਂ ਤੱਕ ਗਮਾਡਾ ਨੂੰ ਵੀ ਇਹਨਾਂ ਨੂੰ ਜਿਹੜੇ ਕਿਸਾਨ ਫਿਰਦੇ ਆ ਪੋਜੈਸ਼ਨ ਲੈਣ ਵਾਸਤੇ, ਉਹਨਾਂ ਨੂੰ ਵੀ ਦੱਸ ਦਿਓ ਕਦੋਂ ਦੇਣਾ। ਜਿਹੜੇ ਪਹਿਲਾਂ ਕਰਿਆ ਹੋਇਆ ਨਵੇਂ ਨੂੰ ਤਾਂ ਛੱਡੋ ਤੁਸੀਂ।
ਯਾਨੀ ਕੋਰਟ ਨੂੰ ਅਗਲਾ ਪਿਛਲਾ ਸਾਰੇ ਕੇਸ, ਕੁਦਰਤੀ ਇੱਕ ਦੋ ਕੇਸ ਪੁਰਾਣੇ ਵੀ ਸੀ ਤੇ ਉਹ ਸਾਰਿਆਂ ਨੂੰ ਹੀ ਉਹਨਾਂ ਨੇ ਕਲੱਬ ਹੀ ਕਰ ਲਿਆ।
ਯੈਸ, ਇਹ ਬੈਂਚ ਕੋਲ ਹੈ ਉਹ ਕੇਸ, ਐਕੁਜੀਸ਼ਨ ਵਾਲੇ ਮੈਟਰ ਇਹਨਾਂ ਕੋਲ ਰੋਸਟਰ ਦੇ ਅਕੋਰਡਿੰਗਲੀ ਪੈਂਡਿੰਗ ਸੀ।
ਹਾਂ,
ਕੋਰਟ ਨੇ ਉਹ ਕੇਸ ਰੱਖਿਆ ਹੋਇਆ ਸੀ ਔਰ ਇਸ ਦੇ ਦੌਰਾਨ ਕੁਐਸਚਨਿੰਗ ਕੀਤੀ ਹੈ ਸਟੇਟ ਨੇ, ਸਟੇਟ ਨੂੰ ਕੋਰਟ ਨੇ ਵੀ ਕਿ ਹਾਂ ਤੁਸੀਂ ਕਦੋਂ ਦੇਵੋਗੇ ਇਹਨਾਂ ਨੂੰ, ਕਿਉਂ? ਕਿਉਂਕਿ ਉਹ ਕੇਸ ਅਲੱਗ ਚੱਲਦਾ ਪਿਆ, ਉਹ ਵੀ ਨਹੀਂ ਪੂਰਾ ਹੋਇਆ।
ਔਰ ਹੁਣ ਚਾਰ ਹਫ਼ਤੇ ਦਾ ਸਮਾਂ ਉਹ ਕਲੀਅਰ ਕਰ ਦਿਓ।
ਹੁਣ ਨਹੀਂ, ਹਲੇ ਆਰਡਰ ਆਣਾ ਕਿ ਚਾਰ ਹਫ਼ਤੇ ਦਾ, ਕਿਉਂਕਿ ਹਲੇ ਇੰਟਰਮ ਸਟੇ ਹੋਈ ਹੈ।
ਹਾਂ ਹਾਂ,
ਸਟੇ ਇੰਟਰਮ ਹੋਣ ਤੋਂ ਬਾਅਦ ਸਟੇਟ ਨੂੰ ਆਪਣਾ ਡਿਟੇਲ ਰਿਪਲਾਈ ਫਾਈਲ ਕਰਨ ਦਾ ਹੱਕ ਹੈ। ਉਸ ਤੋਂ ਬਾਅਦ ਰੈਪਲੀਕੇਸ਼ਨ ਫਾਈਲ ਹੁੰਦੀ ਹੈ, ਫਾਈਨਲ ਐਡਜੂਡੀਕੇਸ਼ਨ ਉਦੋਂ ਜਿਹੜੀ ਆ ਹੁੰਦੀ ਰਹੂਗੀ, ਉਹ
ਨੈਕਸਟ ਹੀਅਰਿੰਗ ਵੀ ਜਿਹੜੀ ਆ ਉਹ ਜਦੋਂ ਰਿਟਨ ਆਰਡਰ ਆਏਗਾ ਉਦੋਂ ਕਲੀਅਰ ਹੋ ਜਾਏਗਾ।
ਉਦੋਂ ਕਲੀਅਰ ਹੋਏਗੀ, ਕਿਉਂਕਿ at present when I was in the court and coming out of the court, at that time the next date of hearing was not conveyed.
ਫਿਲਹਾਲ ਵਰਬਲੀ ਚਾਰ ਹਫ਼ਤੇ ਦੀ ਇੱਕ ਰੋਕ ਕਵਾਂਗੇ ਆਪਾਂ
Yes yes ਜਿਹੜਾ ਜਿਹੜਾ ਹੁਣ ਉਹ ਪਾਲਿਸੀ ਦੇ ਅਕੋਰਡਿੰਗਲੀ ਇੱਥੋਂ ਤੱਕ ਕਿਹਾ ਹੋਇਆ ਸੀ ਕਿ ਵੀ ਤੁਸੀਂ ਇਹਦੇ ਤੇ ਲੋਨ ਨਹੀਂ ਲੈ ਸਕਦੇ ਸੀਐਲਯੂ ਵਾਲਾ, ਉਹ ਉਹ ਸਬਸਟੈਂਸ਼ੀਅਲ ਕੁਐਸਚਨ ਹੈ। Let's see, ਕਿਉਂਕਿ ਪਾਲਿਸੀ ਸਟੇ ਹੋ ਗਈ, ਮਤਲਬ ਕੋਈ ਲੋਨ ਲਿਆ, ਕੋਈ ਵੇਚੇ, ਕੁਛ ਆਪਣਾ ਡੀਲ ਕਰੇ ਪ੍ਰਾਪਰਟੀ ਨੂੰ, ਕੋਈ right to property still a constitutional right.
ਜੀ।
Yes.
ਤਾਂ ਬਿਲਕੁਲ ਵਿਜੇ, ਕਾਫੀ ਚੀਜ਼ਾਂ ਕਲੀਅਰ ਕਰ ਦਿੱਤੀਆਂ ਨੇ ਇਹਨਾਂ ਨੇ ਕਿ ਔਰ ਇਹਨਾਂ ਤੇ ਇਹ ਵੀ ਦਾਅਵਾ ਕਰ ਦਿੱਤਾ ਕਿ ਇੱਥੋਂ ਤੱਕ ਕਿ ਜੇ ਆਪਾਂ ਪੈਂਹਠ ਹਜ਼ਾਰ ਏਕੜ ਦੀ ਗੱਲ ਕਰਦੇ, ਕਹਿੰਦੇ ਨੇ ਜੇ ਢਾਈ ਸੌ ਏਕੜ ਵੀ ਹੁੰਦੀ ਤਾਂ ਵੀ ਨਹੀਂ ਸੀ ਇਹ ਪੋਸੀਬਲ ਹੋਣਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ Land Pooling ਦੇ ਵਿੱਚ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਗਈਆਂ, ਲਈਆਂ ਗਈਆਂ, ਉਹਨਾਂ ਜ਼ਮੀਨਾਂ ਵਾਲੇ ਕਿਸਾਨ ਹਾਲੇ ਤੱਕ ਪਲਾਟ ਲੱਭਦੇ ਫਿਰਦੇ ਨੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਤੋਂ।
ਜੀ ਜੀ ਹੂੰ
ਤੇ ਜੇ ਇਹ ਪੈਂਹਠ ਹਜ਼ਾਰ ਏਕੜ ਵਾਲਾ ਮਸਲਾ ਉਸੇ ਤਰ੍ਹਾਂ ਅਗਰ ਇਹਦਾ ਹਸ਼ਰ ਹੁੰਦਾ ਹੈ ਤਾਂ ਕਿਸਾਨ ਜਾਂਦਾ ਕਿੱਧਰ, ਕਿਸਾਨ ਜਾਏਗਾ ਕਿੱਧਰ?
ਹੂੰ
ਇਸ ਕਰਕੇ ਇਹਨਾਂ ਦਾ ਦਾਅਵਾ ਹੈ ਕਿ ਫਿਲਹਾਲ ਚਾਰ ਹਫ਼ਤੇ ਦਾ ਸਟੇ ਹੈ ਜੀ, ਹਲੇ ਰਿਟਨ ਆਰਡਰ ਆਉਣਾ ਹੈ, ਨੈਕਸਟ ਹੀਅਰਿੰਗ ਡੇਟ ਹੈ ਜਿਹੜੀ ਉਹ ਵੀ ਆਉਣੀ ਹੈ, ਕਿਉਂਕਿ ਜਦੋਂ ਰਿਟਨ ਆਰਡਰ ਆਏਗਾ ਉਹਦੇ ਵਿੱਚ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ ਕਿ ਨੈਕਸਟ ਹੀਅਰਿੰਗ ਕਿੰਨੀ ਤਰੀਕ ਨੂੰ ਹੋਣੀ ਹੈ।
ਹੂੰ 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 ਹੂੰ
ਔਰ ਦੂਜਾ ਚਾਰ ਹਫ਼ਤੇ ਦਾ ਸਮਾਂ ਫਿਲਹਾਲ ਵਰਬਲੀ ਕਿ ਚਾਰ ਹਫ਼ਤੇ ਸਰਕਾਰ ਨੇ ਇਹਦਾ ਜਵਾਬ ਤਿਆਰ ਕਰਨਾ, ਆਪਣਾ ਲਿਖਤੀ ਰੂਪ ਦੇ ਵਿੱਚ ਜਿਹੜੇ ਤਰਕ ਅੰਦਰ ਦਿੱਤੇ ਨੇ ਲਿਖਤੀ ਰੂਪ ਦੇ ਵਿੱਚ ਕੋਰਟ ਦੇ ਅੰਦਰ, ਹਾਈ ਕੋਰਟ ਦੇ ਅੰਦਰ ਸਰਕਾਰ ਦੇ ਵੱਲੋਂ ਪੇਸ਼ ਕੀਤੇ ਜਾਣੇ ਨੇ।
ਠੀਕ ਹੈ,
ਔਰ ਦੂਜੀ ਚੀਜ਼, ਸਰਕਾਰ ਆਪਣਾ ਫੈਸਲਾ ਵੀ ਕਰਕੇ ਆਏਗੀ ਕਿ ਹੁਣ ਇਸ ਪਾਲਿਸੀ ਦਾ ਕਰਨਾ ਕੀ ਹੈ, ਕਿਉਂਕਿ ਹਾਈ ਕੋਰਟ ਨੇ ਸਾਫ਼ ਕਰ ਦਿੱਤਾ ਕਿ ਇਦਾਂ ਕਿਸਾਨ।
ਹੂੰ ਹੂੰ
ਜੀ ਜੀ ਜੀ।
ਠੀਕ ਹੈ, ਠੀਕ ਹੈ। ਧੰਨ ਧੰਨਵਾਦ ਨਪਿੰਦਰ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਨਪਿੰਦਰ ਬਰਾੜ ਡਿਟੇਲ ਦੇ ਵਿੱਚ ਜਾਣਕਾਰੀ ਦੇ ਰਹੇ ਸੀ। ਐਡਵੋਕੇਟ ਚਰਨਪਾਲ ਚਰਨਪਾਲ ਸਿੰਘ ਬਾਗੜੀ ਜਿਹੜੇ ਇਸ ਮਾਮਲੇ ਦੇ ਵਿੱਚ ਪੇਸ਼ ਵੀ ਹੋਏ ਨੇ, ਹਾਲਾਂਕਿ ਜਿਹੜੀ ਬਾਅਦ ਚ ਪਟੀਸ਼ਨ ਉਹ ਕਿਸੇ ਹੋਰ ਲਾਇਰ ਵੱਲੋਂ ਪਾਈ ਗਈ ਹੈ, ਪਰ ਚਰਨਪਾਲ ਬਾਗੜੀ ਪਹਿਲਾਂ ਤੋਂ ਹੀ ਐਕੁਜੀਸ਼ਨ ਦੇ ਮਾਮਲੇ ਹੈਂਡਲ ਕਰ ਰਹੇ ਸੀ, ਇਸ ਕਰਕੇ ਉਹਨਾਂ ਦਾ ਕੇਸ ਵੀ ਕਲੱਬ ਹੋ ਗਿਆ। ਔਰ ਉਹ ਸਾਰੀ ਜਾਣਕਾਰੀ ਦੇ ਰਹੇ ਸੀ ਕਿ S I A, social impact assessment, ਇੱਕੋ ਹੀ ਵਰਡ ਜੇ ਆਪਾਂ ਕਹੀਏ ਕਿ ਅੱਜ ਦੀ ਜਿਹੜਾ ਕੋਰਟ ਦਾ ਫੈਸਲਾ ਹੈ, ਹੀਅਰਿੰਗ ਹੈ, ਉਸ ਦੇ ਵਿੱਚ ਜੇ ਕੋਰਟ ਨੇ ਕਿਸੇ ਇੱਕ ਵਰਡ ਨੂੰ ਆਧਾਰ ਬਣਾ ਕੇ ਇਸ ਪਾਲਿਸੀ ਨੂੰ ਚਾਰ ਹਫ਼ਤੇ ਲਈ ਸਟੇ ਕੀਤਾ ਤਾਂ ਉਹ ਵਰਡ ਹੈ S I A, social impact assessment, ਯਾਨੀ ਇਸ ਪਾਲਿਸੀ ਦੇ ਲਾਗੂ ਹੋਣ ਤੋਂ ਬਾਅਦ ਜਾਂ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਲੈ ਲਈ ਜਾਂਦੀ ਹੈ ਉਹਨਾਂ ਤੋਂ ਜ਼ਮੀਨ ਲੈਣ ਤੋਂ ਬਾਅਦ ਜਿਹੜੇ ਕਾਮੇ, ਖੇਤ ਮਜ਼ਦੂਰ ਜਾਂ ਕੋਈ ਵਪਾਰੀ, ਕੋਈ ਆੜ੍ਹਤੀਆ, ਇਹ ਲੋਕ ਜੁੜੇ, ਜਿਹੜੇ ਲੋਕ ਠੇਕੇ ਤੇ ਲੈ ਕੇ ਜ਼ਮੀਨ ਆਪਣਾ ਘਰ-ਬਾਰ ਚਲਾਉਂਦੇ ਨੇ, ਜਿਨ੍ਹਾਂ ਕੋਲੇ ਆਪਦੀ ਜ਼ਮੀਨ ਨਹੀਂ ਹੈ, ਤਾਂ ਉਹਨਾਂ ਲੋਕਾਂ ਤੇ ਜਿਹੜਾ ਸੋਸ਼ਲ ਇੰਪੈਕਟ ਪੈਣਾ ਉਸ ਨੂੰ ਲੈ ਕੇ ਸਰਕਾਰ ਨੇ ਕੋਈ ਅਸੈਸਮੈਂਟ ਕੀਤੀ ਹੈ ਜਾਂ ਨਹੀਂ ਇਸ ਪਾਲਿਸੀ ਨੂੰ ਲਿਆਉਣ ਤੋਂ ਪਹਿਲਾਂ। ਸੋ ਇਸ ਚੀਜ਼ ਨੂੰ ਆਧਾਰ ਬਣਾ ਕੇ ਕੋਰਟ ਨੇ ਅੱਜ ਕਾਫੀ ਸਖਤ ਟਿੱਪਣੀਆਂ ਕੀਤੀਆਂ ਨੇ, ਪਰ ਫਿਲਹਾਲ ਇਸ ਤੇ ਸਟੇ ਲੱਗ ਗਿਆ ਔਰ ਅਗਲੀ ਹੀਅਰਿੰਗ ਤੇ ਹੁਣ ਪਤਾ ਲੱਗੇਗਾ, ਕਿਉਂਕਿ ਉਦੋਂ ਤੱਕ ਸਰਕਾਰ ਨੇ ਇਸ ਤੇ ਅੱਗੇ ਵਧਣਾ ਹੈ ਕਿ ਨਹੀਂ ਵਧਣਾ, ਕੀ ਡਿਸੀਜਨ ਲੈਣਾ, ਉਸ ਬਾਰੇ ਕੋਰਟ ਨੂੰ ਜਾਣਕਾਰੀ ਦੇਣੀ ਹੋਏਗੀ। ਤੇ ਇਸ ਸਭ ਦੇ ਵਿਚਾਲੇ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ Land Pooling ਪਾਲਿਸੀ ਨੂੰ ਲੈ ਕੇ ਪਹਿਲਾਂ ਤੋਂ ਹੀ ਉਸ ਦੇ ਖਿਲਾਫ ਸਰਗਰਮ ਹੋ ਗਈਆਂ ਨੇ। ਅੱਜ ਅਕਾਲੀ ਦਲ ਦੀ ਇੱਕ ਮੀਟਿੰਗ ਵੀ ਹੋਈ ਸੀ ਔਰ ਅਕਾਲੀ ਦਲ ਨੇ ਇੱਕ ਸਤੰਬਰ ਤੋਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣ ਦਾ ਐਲਾਨ ਵੀ ਕੀਤਾ। ਇਹ ਮੋਰਚਾ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਤੋਂ ਰੋਜ਼ਾਨਾ ਨਿਕਲਿਆ ਕਰੇਗਾ।
ਪਹਿਲੀ ਸਪਟੈਂਬਰ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ। ਪਹਿਲੀ ਤਰੀਕ ਤੋਂ ਪਹਿਲੀ ਤਰੀਕ ਤੋਂ ਜਦੋਂ ਤੱਕ ਆ ਲੈਂਡ ਗ੍ਰੈਬਿੰਗ ਸਕੀਮ ਵਾਪਸ ਨਹੀਂ ਲੈਂਦੀ, ਉਦੋਂ ਤੱਕ ਅਕਾਲੀ ਦਲ ਦਾ ਮੋਰਚਾ ਮੋਹਾਲੀ ਤੋਂ ਸ਼੍ਰੀ ਅੰਬ ਸਾਹਿਬ ਤੋਂ ਸ਼ੁਰੂ ਹੋਇਆ ਕਰੂਗਾ।
ਦਰਅਸਲ Land Pooling ਪਾਲਿਸੀ ਦੇ ਖਿਲਾਫ ਚੱਲ ਰਹੇ ਸੰਘਰਸ਼ ਨੂੰ ਤੇਜ਼ ਕਰਨ ਦੇ ਲਈ ਕੋਰ ਕਮੇਟੀ, ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨਾਂ ਅਤੇ ਹਲਕਾ ਇੰਚਾਰਜਾਂ ਦੀ ਇੱਕ ਸਾਂਝੀ ਬੈਠਕ ਹੋਈ, ਜਿਸ ਵਿੱਚ ਇਹ ਫੈਸਲਾ ਲਿਆ ਗਿਆ। ਕਾਬਲੇ ਗੌਰ ਹੈ ਕਿ ਪੰਜਾਬ ਸਰਕਾਰ ਦੀ Land Pooling ਪਾਲਿਸੀ ਦੇ ਵਿਰੋਧ 'ਚ ਬੀਜੇਪੀ ਸਤਾਰਾਂ ਅਗਸਤ ਤੋਂ ਪੰਜ ਸਤੰਬਰ ਤੱਕ ਜ਼ਮੀਨ ਬਚਾਓ ਕਿਸਾਨ